ਲਓ ਜੀ, ਤੁਹਾਡੇ ਵਾਸਤੇ ਲੈ ਕੇ ਆਇਆ ਬਰਬਰੀ ਕਾਟਨ ਦੀ ਮੈਚਿੰਗ ਸੂਟ। ਬਹੁਤ ਸੋਹਣੇ ਡਿਜ਼ਾਈਨ ਓਪਨ ਹੋ ਗਏ ਤੁਹਾਡੇ ਸਾਹਮਣੇ, ਚੈੱਕ ਕਰ ਲਓ। ਵੀਡੀਓ 'ਚ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਲਰ ਦੇਖੋ, ਬਾ ਕਮਾਲ ਕਲਰ ਆਏ ਨੇ ਜੀ। ਬਹੁਤ ਸੋਹਣੀਆਂ ਸੋਹਣੀਆਂ ਮੈਚਿੰਗਾਂ ਲੈ ਕੇ ਆਇਆ ਤੁਹਾਡੇ ਵਾਸਤੇ। ਦੇਖੋ, ਬਹੁਤ ਸੋਹਣਾ ਕਲਰ ਹੈ ਜੀ। ਅੱਗੇ ਇੱਕ ਡਿਜ਼ਾਈਨ ਹੋਰ ਖੁੱਲ ਗਿਆ, ਬਹੁਤ ਸੋਹਣਾ, ਕਿਆ ਬਾਤ ਹੈ, ਬਹੁਤ ਪਿਆਰਾ ਕਲਰ ਹੈ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਇਆ, ਵੀਡੀਓ 'ਚ ਐਂਡ ਤੱਕ ਜ਼ਰੂਰ ਬਣੇ ਰਹੋ, ਦੇਖੀ ਚੱਲਿਓ। ਉਹਦੇ ਬਹੁਤ ਸੋਹਣੇ ਸੋਹਣੇ ਬਰਬਰੀ ਕਾਟਨ ਦੇ ਮੈਚਿੰਗ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ। ਦੇਖ ਲਓ, ਬਲੈਕ ਕਲਰ ਸਪੈਸ਼ਲ ਹੈ ਜੀ, ਗ੍ਰੇ, ਲਾਈਟ ਗ੍ਰੇ ਤੇ ਬਹੁਤ ਸੋਹਣੇ ਸੋਹਣੇ ਨਵੇਂ ਨਵੇਂ ਡਿਜ਼ਾਈਨ ਓਪਨ ਹੋ ਗਏ। ਏ ਕੇ ਟੈਕਸ ਬ੍ਰਾਂਡ ਦਾ ਸਾਰਾ ਮਾਲ ਹੋਊਗਾ। ਲਓ ਜੀ, ਕਿਆ ਬਾਤ ਹੈ, ਕਲਰ ਤੇ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਸੂਟ ਹੈਗਾ ਤੇ ਸਾਰਾ ਮਾਲ ਹੋਊਗਾ ਬਰਬਰੀ ਕਾਟਨ ਦਾ, ਮਸਲੀਨ ਦੀ ਨਾਲ ਬਾਟਮ ਰਹੂਗੀ। ਦੇਖੋ ਜੀ, ਕਿਆ ਬਾਤ ਹੈ, ਸਾਰਾ ਏ ਕੇ ਟੈਕਸ ਦਾ ਬ੍ਰਾਂਡ ਦਾ ਮਾਲ ਹੋਊਗਾ। ਚੈੱਕ ਕਰੀ ਚੱਲੋ, ਕਲਰ ਚੈੱਕ ਚੈੱਕ ਕਰੀ ਚੱਲੋ ਤੇ ਡਿਜ਼ਾਈਨ ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਨੇ। ਦੇਖੋ ਜੀ, ਕਿਆ ਬਾਤ ਹੈ, ਕਰੀਮ ਕਲਰ, ਬਲੈਕ ਕਲਰ ਤੇ ਬਹੁਤ ਸੋਹਣੇ ਸੋਹਣੇ ਕਲਰ ਪਹੁੰਚ ਗਏ ਸਾਰੇ। ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ ਹੋਡਲਾ ਕਲਾਂ। ਕਿਆ ਬਾਤ ਹੈ, ਦੇਖੋ ਜੀ, ਆਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ ਜੀ, ਕਿਆ ਬਾਤ ਹੈ, ਕਲਰ ਵੀ ਬਹੁਤ ਸੋਹਣਾ ਹੈ ਜੀ। ਨਾਲ ਇਹਦੇ ਮਸਲੀਨ ਦੀ ਪੂਰੀ ਢਾਈ ਮੀਟਰ ਦੀ ਸਲਵਾਰ ਰਹੂਗੀ, ਢਾਈ ਮੀਟਰ ਦੀ ਕੁੜਤੀ ਰਹੂਗੀ। ਸਾਰਾ ਏਕੇ ਬ੍ਰਾਂਡ ਦਾ ਨਿਊ ਮਾਲ ਹੋਊਗਾ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਪਹੁੰਚ ਗਏ ਤੁਹਾਡੇ ਵਾਸਤੇ। ਕਿਆ ਬਾਤ ਹੈ, ਦੇਖੋ ਜੀ, ਸਾਰਿਆਂ ਦੇ ਵਿੱਚ ਤੁਹਾਨੂੰ ਚਾਰ ਚਾਰ ਕਲਰ ਮਿਲ ਜਾਣਗੇ। ਪੂਰਾ ਬ੍ਰਾਂਡਡ ਮਾਲ ਹੋਊਗਾ। ਮਾਲ ਪੂਰੀ ਕੁਆਂਟਿਟੀ ਦੇ ਵਿੱਚ ਪਹੁੰਚ ਗਿਆ। ਰਿਟੇਲ ਤੇ ਹੋਲਸੇਲ 'ਚ ਦੋਨਾਂ 'ਚ ਤੁਹਾਨੂੰ ਮਾਲ ਮਿਲ ਜੂਗਾ। ਜਿੰਨਾ ਜਿੰਨਾ ਮਾਲ ਚਾਹੀਦਾ ਪਹੁੰਚੋ, ਕਿਉਂਕਿ ਕੁਆਂਟਿਟੀ ਬਹੁਤ ਪਹੁੰਚੀ ਹੈ ਜੀ ਆਪਣੇ ਲਵੇ ਦਸ਼ਮੇਸ਼ ਕਲਾਥ ਹਾਊਸ ਹੋਡਲਾ ਕਲਾਂ। ਕਿਆ ਬਾਤ ਹੈ, ਦੇਖੋ ਜੀ, ਡਿਜ਼ਾਈਨ ਚੈੱਕ ਕਰੀ ਚਲੋ, ਸਾਰੇ ਨਿਊ ਡਿਜ਼ਾਈਨ ਪਹੁੰਚੇ ਨੇ, ਲੇਟੈਸਟ ਡਿਜ਼ਾਈਨ ਹੋਣਗੇ। ਕਿਆ ਬਾਤ ਹੈ, ਲਓ ਜੀ, ਕਲਰ ਦੇਖੋ ਕਿੰਨਾ ਸੋਹਣਾ ਮਾਲ ਹੈ। ਸਾਰੇ ਏ ਕੇ ਬ੍ਰਾਂਡ ਦੀ ਮੋਹਰ ਲੱਗੀ ਹੋਊ, ਚੈੱਕ ਕਰੋ ਜੀ, ਏ ਕੇ ਬ੍ਰਾਂਡ ਦਾ ਸਾਰਾ ਮਾਲ ਹੋਊਗਾ ਜੀ। ਕਿਆ ਬਾਤ ਹੈ ਜੀ, ਸੁਪਰ ਹਿੱਟ ਡਿਜ਼ਾਈਨ ਪਹੁੰਚ ਗਏ, ਪੂਰਾ ਲੱਗੂਗਾ ਮੇਲਾ। ਕਿਆ ਬਾਤ ਹੈ, ਦੇਖੋ ਜੀ, ਕਲਰ ਚੈੱਕ ਕਰੀ ਚਲੋ, ਸਾਰਿਆਂ ਦੇ ਵਿੱਚ ਬਲੈਕ ਸਪੈਸ਼ਲ ਹੋਊਗਾ, ਕੰਨੀ ਪ੍ਰਿੰਟ ਵਾਲਾ ਮਾਲ ਹੋਊਗਾ ਸਾਰਾ ਏਕੇ ਬ੍ਰਾਂਡ ਦਾ। ਲਓ ਜੀ, ਕਰੀ ਚੱਲੋ ਚੈੱਕ, ਬਹੁਤ ਸੋਹਣੇ ਸੋਹਣੇ ਤੋਹਫੇ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਗਏ। ਲਓ ਜੀ, ਮਾਲ ਪੂਰੀ ਮਾਤਰਾ 'ਚ ਮਿਲ ਜੂਗਾ, ਸਾਰੇ ਡਿਜ਼ਾਈਨ ਤੁਹਾਡੇ ਮੂਹਰੇ ਓਪਨ ਹੋ ਗਏ। ਓਕੇ ਜੀ, ਧੰਨਵਾਦ ਜੀ।